ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਬਹੁਤ ਹੀ ਭਾਵੁਕ ਮੁੱਦੇ ਤੇ ਵਿਚਾਰ ਕਰਾਂਗੇ। ਮੁੱਦਾ ਹੈ ਅਗਨੀਵੀਰ ਦਾ। ਜਦੋਂ ਅਗਨੀਵੀਰ ਨੂੰ ਭਰਤੀ ਕਰਨ ਦਾ ਕਨਸੈਪਟ ਭਾਰਤ ਵਿੱਚ ਲਾਗੂ ਕੀਤਾ ਗਿਆ ਸੀ, ਉਦੋਂ ਬਹੁਤ ਵੱਡੇ ਪੱਧਰ ਤੇ ਦੇਸ਼ ਦੇ ਵਿੱਚ ਨੌਜਵਾਨਾਂ ਦੇ ਵਿੱਚ, ਲੋਕਾਂ ਦੇ ਵਿੱਚ ਇਹ ਬੜੀ ਹਲਚਲ ਪੈਦਾ ਹੋਈ ਸੀ ਕਿ ਇਹ ਨੌਜਵਾਨਾਂ ਦੇ ਨਾਲ ਕੋਝਾ ਮਜ਼ਾਕ ਹੈ, ਕਿਉਂਕਿ ਇਸ ਵੇਲੇ ਦੇਸ਼ ਦੇ ਵਿੱਚ ਬੇਰੁਜ਼ਗਾਰੀ ਦੀ ਸਮੱਸਿਆ ਬੜੀ ਵੱਡੀ ਹੈ ਤੇ ਬੇਰੁਜ਼ਗਾਰੀ ਦੀ ਸਮੱਸਿਆ ਨਾਲ ਜੂਝਦੇ ਹੋਏ ਨੌਜਵਾਨਾਂ ਨੂੰ ਐਕਸਪਲੋਇਟ ਕਰਨ ਵਾਸਤੇ, ਉਹਨਾਂ ਦਾ ਸ਼ੋਸ਼ਣ ਕਰਨ ਵਾਸਤੇ ਇੱਕ ਚੈਨਲ ਲੈ ਕੇ ਆਂਦਾ ਹੈ। ਉਸ ਚੈਨਲ ਦਾ ਨਾਮ ਸੀ ਅਗਨੀਵੀਰ। ਹੁਣ ਅਗਨੀਵੀਰ ਜਿਹੜੇ ਹੈ, ਉਹ ਹੱਦਾਂ ਸਰਹੱਦਾਂ ਤੇ ਸਾਡੀ ਸੁਰੱਖਿਆ ਲਈ ਲੜਦੇ ਹੋਏ ਉਹ ਆਪਣੀ ਹਿੱਕ ਦੇ ਵਿੱਚ ਗੋਲੀ ਖਾਣ ਲਈ ਨੌਜਵਾਨ ਗਰਮ ਖੂਨ ਉਹ ਤਿਆਰ ਬਰ ਤਿਆਰ ਰਹਿੰਦੇ ਆ। ਪਰ ਅਗਨੀਵੀਰਜ਼ ਨਾਲ ਜੋ ਡਿਸਕ੍ਰਿਮੀਨੇਸ਼ਨ ਹੁੰਦੀ ਹੈ, ਜੋ ਉਹਨਾਂ ਦੇ ਨਾਲ ਵਿਤਕਰਾ ਹੁੰਦਾ ਹੈ, ਉਹਦੀ ਤਾਜ਼ਾ ਮਿਸਾਲ ਹੈ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਚਹਿਲ ਪਿੰਡ ਦੇ ਵਿੱਚ ਆਕਾਸ਼ਦੀਪ ਨੌਜਵਾਨ। ਇਹ ਨੌਜਵਾਨ ਜੰਮੂ ਦੇ ਵਿੱਚ ਤੈਨਾਤ ਸੀ ਤੇ ਇਹਨਾਂ ਨੂੰ ਸਵੇਰੇ ਇੱਕ ਵਜੇ ਇਹਨਾਂ ਦੇ ਪਰਿਵਾਰ ਨੂੰ ਫੋਨ ਆਉਂਦਾ ਹੈ ਕਿ ਉਹਦੇ ਇੱਕ ਬੁਲਟ ਇੰਜਰੀ ਹੋ ਗਈ ਹੈ, ਉਹਦੇ ਗੋਲੀ ਵੱਜੀ ਹੈ ਮੱਥੇ ਦੇ ਵਿੱਚ, ਜਿਹਨੂੰ ਨਾ ਸਹਾਰਦਾ ਹੋਇਆ ਜਿਹੜਾ ਹੈ ਆਕਾਸ਼ਦੀਪ ਅਲਵਿਦਾ ਦੁਨੀਆ ਨੂੰ ਕਹਿ ਗਿਆ। ਪੂਰੇ ਸਰਕਾਰੀ ਸਨਮਾਨਾਂ ਦੇ ਨਾਲ, ਮਿਲਟਰੀ ਸਨਮਾਨਾਂ ਦੇ ਨਾਲ ਉਹਦਾ ਸੰਸਕਾਰ ਵੀ ਕੀਤਾ ਜਾਂਦਾ। ਬੜੇ ਲੋਕ ਪਤਵੰਤੇ ਆਲੇ ਦੁਆਲੇ ਦੇ ਪਿੰਡਾਂ ਦੇ ਪਹੁੰਚਦੇ ਆ, ਪਰ ਜਿਹੜਾ ਉਹਦੇ ਨਾਲ ਕੋਝਾ ਮਜ਼ਾਕ ਇਹ ਹੋਇਆ ਕਿ ਉਹਨੂੰ ਨਾ ਤਾਂ ਭਾਰਤ ਸਰਕਾਰ ਵੱਲੋਂ, ਇਹ ਉਹਦੇ ਪੇਰੈਂਟਸ ਦੀ ਜ਼ੁਬਾਨੀ ਹੈ, ਉਹਦੀ ਮਾਂ ਤੇ ਉਹਦੇ ਪਿਓ ਦੀ ਜ਼ੁਬਾਨੀ ਹੈ, ਜਿਹੜੀਆਂ ਸਟੇਟਮੈਂਟਾਂ ਆ ਰਹੀਆਂ, ਉਹ ਦੱਸ ਰਿਹਾ ਕਿ ਨਾ ਤਾਂ ਭਾਰਤ ਸਰਕਾਰ ਵੱਲੋਂ ਤੇ ਨਾ ਹੀ ਪੰਜਾਬ ਸਰਕਾਰ ਵੱਲੋਂ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਗਿਆ। ਕੀ ਇਹ ਕੋਝਾ ਮਜ਼ਾਕ ਨਹੀਂ ਹੈ ਆਕਾਸ਼ਦੀਪ ਨਾਲ? ਆਕਾਸ਼ਦੀਪ ਨਾਲ ਨਹੀਂ, ਇਹ ਆਕਾਸ਼ਦੀਪ ਦੇ ਰਾਹੀਂ ਇੱਕ ਵੱਡਾ ਸੁਨੇਹਾ ਹੈ ਕਿ ਅਗਨੀਵੀਰਸ ਦੇ ਨਾਲ ਇਹ ਸ਼ਰੇਆਮ ਕੋਝਾ ਮਜ਼ਾਕ ਹੈ। ਉਹ ਹੱਦਾਂ ਸਰਹੱਦਾਂ ਤੇ ਖੜਾ ਕੇ, ਉਹਨਾਂ ਨੂੰ ਲੜਾ ਕੇ, ਉਹਨਾਂ ਨੂੰ ਭੇਜ ਕੇ ਉਹਨਾਂ ਦੀ ਜਾਨ ਤਾਂ ਲਈ ਜਾ ਸਕਦੀ ਹੈ, ਪਰ ਉਹਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾ ਸਕਦਾ। ਆਕਾਸ਼ਦੀਪ ਦੀ ਮਾਂ ਨੇ ਰੋਂਦੇ ਹੋਏ, ਉਹਦੀ ਆਵਾਜ਼ ਦੇ ਵਿੱਚ ਜਿਹੜਾ ਦਰਦ ਸੀ ਉਹ ਦੇਖਣ ਵਾਲਾ ਸੀ। ਉਹਨੇ ਕਿਹਾ ਸੀ ਕਿ ਆ ਮਜੀਠੇ ਹਲਕੇ ਦੇ ਵਿੱਚ ਜਿਹੜੇ ਜ਼ਹਿਰੀਲੀ ਸ਼ਰਾਬ ਦੇ ਨਾਲ ਪੀਣ ਵਾਲੇ ਜਿਹੜੇ ਸ਼ਰਾਬੀ ਲੋਕ ਹੈ, ਉਹਨਾਂ ਲਈ ਤਾਂ ਇੱਕ ਪਰਿਵਾਰ ਲਈ ਸਰਕਾਰੀ ਨੌਕਰੀ ਪਰਿਵਾਰਕ ਮੈਂਬਰ ਲਈ ਤੇ ਦਸ ਦਸ ਲੱਖ ਰੁਪਈਆ ਮੁਆਵਜ਼ੇ ਦੇ ਤੌਰ ਤੇ ਪੰਜਾਬ ਸਰਕਾਰ ਵੱਲੋਂ ਦੇਣ ਦਾ ਐਲਾਨ ਕੀਤਾ ਗਿਆ।
ਪਰ ਇਹ ਅਗਨੀਵੀਰ ਜਿਹੜਾ ਦੇਸ਼ ਲਈ, ਦੇਸ਼ ਦੀ ਖਾਤਰ ਜੰਮੂ ਦੇ ਵਿੱਚ ਗੋਲੀ ਲੱਗਣ ਕਾਰਨ ਸ਼ਹੀਦ ਹੋਇਆ, ਉਹਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ। ਉਹਦੀ ਮਾਂ ਨੇ ਤਾਂ ਇੱਥੋਂ ਤੱਕ ਵੀ ਸਟੇਟਮੈਂਟ ਦਿੱਤੀ ਹੈ ਕਿ ਕੁਲਤਾਰ ਸੰਧਵਾਂ ਜੀ ਜ਼ਰੂਰ ਆਏ ਹੈ, ਪਰ ਉਹਨਾਂ ਨੇ ਵੀ ਉਹਨੂੰ ਅਕਾਲ ਚਲਾਣਾ ਕਰ ਗਿਆ ਕਹਿਤਾ, ਪਰ ਸ਼ਹੀਦ ਦਾ ਦਰਜਾ ਨਹੀਂ ਦਿੱਤਾ। ਦੋਸਤੋ, ਇਹ ਸੱਚਮੁੱਚ ਭਾਵੁਕ ਕਰਨ ਵਾਲਾ ਪਲ ਹੈ। ਅਕਾਸ਼ਦੀਪ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਦੋਂ ਪਹਿਲੀ ਵਾਰ ਘਰੇ ਆਉਂਦਾ ਹੈ ਤੇ ਉਹ ਕਿਵੇਂ ਮਾਰਚ ਕਰਦਾ ਹੋਇਆ ਆਪਣੀ ਘਰ ਦੇ ਵਿੱਚ ਵੜਨ ਤੋਂ ਪਹਿਲਾਂ ਮਾਂ ਨੂੰ ਘੁੱਟ ਕੇ ਜੱਫੀ ਪਾਉਂਦਾ। ਉਹ ਕਿਵੇਂ ਘੁੱਟ ਕੇ ਜੱਫੀ ਪਾਉਂਦਾ ਹੈ। ਇੱਕ ਨੌਜਵਾਨ ਦਾ, ਜਿਹੜੇ ਸਾਡੇ ਲਈ ਦੇਸ਼ ਦੀਆਂ ਹੱਦਾਂ ਸਰਹੱਦਾਂ ਤੇ ਖੜ ਕੇ ਸਾਡੀ ਸੁਰੱਖਿਆ ਲਈ ਲੜਦੇ ਐ, ਉਹਨਾਂ ਦਾ ਆਪਣੇ ਮਾਪਿਓ ਲਈ ਭਾਵੁਕ ਹੋਣਾ ਇਹ ਸੁਭਾਵਿਕ ਹੈ। ਤੇ ਕੀ ਸਾਡੇ ਧੀਆਂ ਪੁੱਤ ਜੇ ਕਿਤੇ ਰੱਬ ਨਾ ਕਰੇ ਉਹਨਾਂ ਨਾਲ ਇਸ ਤਰ੍ਹਾਂ ਹੋ ਜਾਵੇ ਤਾਂ ਸਾਨੂੰ ਦਰਦ ਨਾ ਹੋਊਗਾ? ਲੋੜ ਹੈ ਅੱਜ ਪੂਰੇ ਹੁੰਮ ਹੁਮਾ ਕੇ, ਮੈਂ ਕਹੂੰਗਾ ਕਿ ਪੂਰੇ ਜੋਸ਼ੋ ਖਰੋਸ਼ ਦੇ ਨਾਲ, ਪੂਰੀ ਹਮਦਰਦੀ ਦੇ ਨਾਲ, ਪੂਰੀਆਂ ਫੀਲਿੰਗਸ ਦੇ ਨਾਲ, ਇਮੋਸ਼ਨਸ ਦੇ ਨਾਲ ਅਕਾਸ਼ਦੀਪ ਨੂੰ ਆਪਣਾ ਪੁੱਤਰ ਸਮਝਦੇ ਹੋਇਆਂ ਉਹਦੇ ਪਰਿਵਾਰ ਨਾਲ ਖੜਨ ਦੀ, ਤਾਂ ਕਿ ਹੋਰ ਵੀ ਕਿਸੇ ਅਗਨੀਵੀਰ ਦੇ ਨਾਲ ਇਸ ਤਰ੍ਹਾਂ ਦਾ ਕੋਝਾ ਮਜ਼ਾਕ ਨਾ ਹੋਵੇ। ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਣਾ ਚਾਹੀਦਾ, ਉਹਦੇ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਵੀ ਦਿੱਤੀ ਜਾਣੀ ਚਾਹੀਦੀ ਹੈ ਤੇ ਨਾਲ ਨਾਲ ਅਗਨੀਵੀਰ ਦੇ ਲਈ ਇਹ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਵੀ, ਭਾਵੇਂ ਉਹ ਅਗਨੀਵੀਰ ਸੀ ਪਰ ਕਿਧਰੇ ਨਾ ਕਿਧਰੇ ਸਾਡੇ ਦੇਸ਼ ਲਈ ਤਾਂ ਲੜਿਆ ਨਾ। ਉਹ ਜੇ ਸੈਂਟਰ ਸਰਕਾਰ ਨੇ ਨਹੀਂ ਕੀਤਾ ਤਾਂ ਪੰਜਾਬ ਸਰਕਾਰ ਜੇ ਜ਼ਹਿਰੀਲੀ ਸ਼ਰਾਬ ਪੀਣ ਵਾਲਿਆਂ ਵਾਸਤੇ ਇਹ ਐਲਾਨ ਕਰ ਸਕਦੀ ਸੀ, ਤਾਂ ਕੀ ਇਸ ਇੱਕ ਬੱਚੇ ਲਈ ਪੰਜਾਬ ਸਰਕਾਰ ਦਾ ਖਜ਼ਾਨਾ ਖਾਲੀ ਹੋ ਗਿਆ? ਪੰਜਾਬ ਸਰਕਾਰ ਬਹੁਤ ਸੁਹਿਰਦ ਸਰਕਾਰ ਹੈ, ਕੋਈ ਸ਼ੱਕ ਨਹੀਂ, ਨੌਜਵਾਨਾਂ ਲਈ ਪੂਰੀ ਤਰ੍ਹਾਂ ਸੋਚਦੀ ਹੈ। ਉਮੀਦ ਹੈ ਕਿ ਅਕਾਸ਼ਦੀਪ ਲਈ ਵੀ ਉਸੇ ਹੀ ਤਰ੍ਹਾਂ ਸੋਚੇਗੀ, ਉਸੇ ਹੀ ਤਰੀਕੇ ਨਾਲ ਅਕਾਸ਼ਦੀਪ ਨੂੰ ਵੀ ਆਪਣਾ ਪੁੱਤਰ ਸਮਝੇਗੀ। ਪਰ ਕਿਧਰੇ ਇਹ ਨਾ ਹੋਵੇ ਕਿ ਅਕਾਸ਼ਦੀਪ ਗੁੱਟਬੰਦੀ ਦਾ ਸ਼ਿਕਾਰ ਹੋ ਕੇ ਰਹਿ ਜੇ, ਕਿਧਰੇ ਪੋਲੀਟੀਕਲ ਗੁੱਟਬੰਦੀ ਦਾ ਸ਼ਿਕਾਰ ਹੋ ਕੇ ਨਾ ਰਹਿ ਜੇ, ਜਾਂ ਫਿਰ ਜਾਤੀ ਪਾਤੀ ਦਾ ਸ਼ਿਕਾਰ ਨਾ ਹੋ ਕੇ ਰਹਿ ਜੇ। ਇਹ ਨਾ ਹੋਵੇ ਕਿਤੇ ਉਹ ਵਿਚਾਰਾ ਉਹਦੇ ਨਾਲ ਉਹਦੀ ਰੂਹ ਵੀ ਜਿਹੜੀ ਹੈ ਉਹ ਉਹਦੇ ਨਾਲ ਹੋ ਰਹੇ ਵਿਤਕਰੇ ਨਾਲ ਉਹ ਕੰਬ ਉੱਠੇ। ਇਸ ਕਰਕੇ ਦੋਸਤੋ, ਇਹ ਬੜਾ ਭਾਵੁਕ ਮੁੱਦਾ ਸੀ।
ਅਪੀਲ ਹੈ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਵੀ ਅਪੀਲ ਹੈ ਕਿ ਜਿਹੜੀ ਤੁਹਾਡੀ ਪਾਲਿਸੀ ਅਗਨੀਵੀਰਸ ਵਾਸਤੇ ਹੈ, ਉਹ ਕਿਰਪਾ ਕਰਕੇ ਉਹ ਵੀ ਜਿਹੜਾ ਹੈ ਉਹਨੂੰ ਤੁਸੀਂ ਇਹਨੂੰ ਰਿਵਿਊ ਕਰੋ, ਤਾਂ ਕਿ ਜਿਹੜੇ ਅਗਨੀਵੀਰਸ ਦੇ ਭਵਿੱਖ ਦੇ ਨਾਲ ਜਾਂ ਅਗਨੀਵੀਰਸ ਦੇ ਮਾਪਿਆਂ ਦੇ ਨਾਲ, ਅਗਨੀਵੀਰਸ ਦੇ ਡਿਪੈਂਡੈਂਟਸ ਦੇ ਨਾਲ ਇਸ ਤਰ੍ਹਾਂ ਦਾ ਕੋਝਾ ਮਜ਼ਾਕ ਨਾ ਹੋਵੇ। ਜਿਹੜੇ ਸਾਡੇ ਨੌਜਵਾਨ ਹੈ, ਨਾਰਾ ਤਾਂ ਅਸੀਂ ਦਿੰਨੇ ਆ ਜੈ ਜਵਾਨ ਜੈ ਕਿਸਾਨ ਦਾ, ਨੋ ਡਾਊਟ ਜਦੋਂ ਧਰਨੇ ਦੇ ਉੱਪਰ ਉੱਥੇ ਕਿਸਾਨ ਸ਼ਹੀਦ ਹੋਏ ਸੀ ਦਿੱਲੀ, ਉਦੋਂ ਵੀ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਗਿਆ ਸੀ, ਪਰ ਫਿਰ ਜੈ ਜਵਾਨ ਕਿੱਥੇ ਗਿਆ? ਜੈ ਜਵਾਨ ਦੀਆਂ ਤਾਂ ਤੁਸੀਂ ਰਗਾਂ ਹੀ ਘੁੱਟਤੀਆਂ। ਜੈ ਜਵਾਨ ਨੂੰ ਤਾਂ ਤੁਸੀਂ, ਮੈਂ ਕਹੂੰਗਾ, ਮਨਫੀ ਹੋਈ ਕਰਤਾ। ਜੇ ਜੈ ਜਵਾਨ ਮਨਫੀ ਹੋ ਗਿਆ ਤਾਂ ਸਾਡਾ ਦੇਸ਼ ਕਿੱਥੇ ਜਾਏਗਾ? ਕੌਣ ਭਰਤੀ ਹੋਏਗਾ ਹੱਦਾਂ ਸਰਹੱਦਾਂ ਤੇ ਖੜ ਕੇ ਗੋਲੀ ਖਾਣ ਲਈ? ਫਿਰ ਅਗਨੀਵੀਰ ਦਾ ਕਨਸੈਪਟ ਕਿਧਰੇ ਠੱਪ ਨਾ ਹੋ ਕੇ ਰਹਿ ਜੇ। ਇਸ ਕਰਕੇ ਜਿੰਨੇ ਵੀ ਨੌਜਵਾਨ ਅਗਨੀਵੀਰਸ ਦੇ ਤੌਰ ਤੇ ਭਰਤੀ ਹੋਏ ਆ, ਉਹਨਾਂ ਸਾਰਿਆਂ ਦੇ ਮਾਪਿਆਂ ਨੂੰ ਵੀ ਚਾਹੀਦਾ ਕਿ ਇਸ ਤਰ੍ਹਾਂ ਦੇ ਭਾਵੁਕ ਪਲ ਦੇ ਵਿੱਚ ਆਕਾਸ਼ਦੀਪ ਦੇ ਪਰਿਵਾਰ ਨਾਲ ਖੜੇ ਹੋਣ। ਸਾਡੇ ਦੇਸ਼ ਨੂੰ ਵੀ ਚਾਹੀਦਾ, ਸਾਡੇ ਰਾਜ ਨੂੰ ਵੀ ਚਾਹੀਦਾ, ਸਾਡੇ ਪੂਰੇ ਜ਼ਿਲ੍ਹੇ ਨੂੰ ਚਾਹੀਦਾ ਕਿ ਆਕਾਸ਼ਦੀਪ ਦੇ ਪਰਿਵਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ, ਤਾਂ ਕਿ ਉਹਦੇ ਨਾਲ ਇਹ ਹੁੰਦੀ ਨਾਇਨਸਾਫੀ ਨੂੰ ਠੱਲ ਪੈ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।